ਗੱਲ ਉਸ ਸਮੇਂ ਦੀ ਹੈ ਜਦੋਂ ਗੁਰੂ ਸਾਹਿਬ ਦੀ ਵਾਦੀ ਖੂਬੀ, ਉਹਨਾਂ ਦੇ ਸ਼ਬਦਾਂ ਦੀ ਤਾਕਤ ਅਤੇ ਉਹਨਾਂ ਦੇ ਸਿੱਖਾਂ ਦਾ ਜੋਸ਼ ਦੂਰ-ਦੂਰ ਤੱਕ ਮਸ਼ਹੂਰ ਸੀ। ਇਹ ਗੱਲਾਂ ਸੁਣ ਕੇ ਕੁਝ ਪੀਰ ਗੁਰੂ ਜੀ ਨੂੰ ਮਿਲਣ ਆਏ। ਉਹ ਆਪਣੇ ਨਾਲ ਬਹੁਤ ਸਾਰੇ ਮੁਰੀਦ ਵੀ ਲੈ ਕੇ ਆਏ। ਪੀਰਾਂ ਦੇ ਮਨ ਵਿੱਚ ਪਹਿਲਾਂ ਹੀ ਗੁਰੂ ਸਾਹਿਬ ਲਈ ਕੁਝ ਸ਼ੱਕ ਸੀ। ਉਹ ਸੋਚਦੇ ਸਨ ਕਿ ਉਹਨਾਂ ਨੂੰ ਲੱਗਦਾ ਸੀ ਕਿ ਗੁਰੂ ਜੀ ਵਿੱਚ ਰੂਹਾਨੀਅਤ ਘੱਟ ਹੈ ਤੇ ਜਦੋਂ ਉਹ ਗੁਰੂ ਸਾਹਿਬ ਦੇ ਦਰ ਤੇ ਪਹੁੰਚੇ ਤਾਂ ਗੁਰੂ ਜੀ ਨੇ ਬੜੇ ਸਤਿਕਾਰ ਨਾਲ ਉਹਨਾਂ ਦਾ ਸਵਾਗਤ ਕੀਤਾ। ਗੁਰੂ ਜੀ ਦੀ ਬਾਣੀ, ਉਹਨਾਂ ਦੀ ਰੌਣਕ, ਚਿਹਰੇ ਦੀ ਚਮਕ ਤੇ ਬਚਨਾਂ ਦੀ ਮਿਠਾਸ ਨੇ ਪੀਰਾਂ ਦੇ ਦਿਲਾਂ ਨੂੰ ਖਿੱਚ ਲਿਆ। ਪੀਰਾਂ ਨੇ ਗੁਰੂ ਸਾਹਿਬ ਨਾਲ ਬਹਿਸ ਕਰਨੀ ਚਾਹੀ ਕਿ ਉਹਨਾਂ ਦੀ ਰੂਹਾਨੀ ਤਾਕਤ ਦੀ ਪਰਖ ਹੋ ਜਾਵੇ। ਪੀਰਾਂ ਨੇ ਕਿਹਾ, "ਗੁਰੂ ਜੀ, ਰੂਹਾਨੀਅਤ ਵਿੱਚ ਤੁਹਾਡਾ ਕਮਾਲ ਘੱਟ ਹੈ। ਜੇ ਤੁਸੀਂ ਵਾਕਈ ਵੱਡੇ ਰੂਹਾਨੀ ਸ਼ਖਸ ਹੋ ਤਾਂ ਸਾਨੂੰ ਕੋਈ ਨਿਸ਼ਾਨੀ ਦਿਖਾਓ।" ਗੁਰੂ ਜੀ ਹੌਲੀ ਮੁਸਕਰਾਏ ਤੇ ਬਚਨ ਕੀਤੇ, "ਰੂਹਾਨੀਅਤ ਕਿਸੇ ਦਿਖਾਵੇ ਜਾਂ ਚਮਤਕਾਰ ਨਾਲ ਸਾਬਤ ਨਹੀਂ ਹੁੰਦੀ। ਰੂਹਾਨੀਅਤ ਮਨ ਦੇ ਅੰਦਰ ਦੀ ਜੋਤ ਹੈ, ਜੋ ਪਰਮਾਤਮਾ ਨਾਲ ਜੋੜਦੀ ਹੈ। ਪਰ ਜੇ ਤੁਸੀਂ ਪਰਖਣਾ ਚਾਹੁੰਦੇ ਹੋ ਤਾਂ ਆਪਣੀ ਨਿਗਾਹ ਸਾਫ਼ ਰੱਖੋ।" ਇਹ ਕਹਿ ਕੇ ਗੁਰੂ ਸਾਹਿਬ ਨੇ ਇੱਕ ਸ਼ਬਦ ਉਚਾਰਿਆ। ਜਿਵੇਂ ਹੀ ਬਾਣੀ ਦੀ ਧੁਨ ਗੂੰਜੀ, ਰੋਸ਼ਨੀ ਨਾਲ ਭਰ ਗਿਆ। ਪੀਰਾਂ ਦੇ ਮਨ ਦੇ ਸੰਦੇਹ ਮਿਟ ਗਏ। ਉਹਨਾਂ ਨੇ ਮਹਿਸੂਸ ਕੀਤਾ ਕਿ ਸੱਚਮੁੱਚ ਰੂਹਾਨੀ ਜੋਤ ਦੇ ਧਨੀ ਹਨ। ਉਹਨਾਂ ਦੀਆਂ ਅੱਖਾਂ 'ਚੋਂ ਆਂਸੂ ਵਗ ਪਏ ਤੇ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਿਵ ਗਏ। ਪੀਰਾਂ ਨੇ ਆਖਿਰਕਾਰ ਕਿਹਾ, "ਗੁਰੂ ਜੀ, ਤੁਸੀਂ ਤਾਂ ਸੱਚੇ ਰੂਹਾਨੀ ਪਾਤਸ਼ਾਹ ਹੋ। ਅਸੀਂ ਗਲਤ ਸੋਚਦੇ ਸਨ। ਆਪਣੀ ਬਾਣੀ ਨਾਲ ਰੂਹ ਨੂੰ ਪਰਮਾਤਮਾ ਨਾਲ ਜੋੜਦੇ ਹੋ।"